ਸਿਮਰਤ।
ਹਾਂਜੀ।
ਸੇਵਕ ਚਲਾ ਗਿਆ ਵਾ?
ਹਾਂਜੀ।
ਮੈਂ ਕੀਤਾ ਸੀ ਫੋਨ, ਮੈਸੇਜ ਕੀਤਾ ਮੈਂ ਆ ਰਹੀ ਆ।
ਹਾਂਜੀ।
ਤੇ ਰੁਕ ਜਾਂਦਾ 10 ਮਿੰਟ।
ਉਹ ਦੱਸਿਆ ਕੀ, ਉਹ ਕਹਿੰਦੇ ਸੀ ਕਿ ਉਹਨਾਂ ਨੂੰ ਫੋਨ ਆ ਗਿਆ ਸੀ।
ਕਚਹਿਰੀ ਵੱਲੋਂ?
ਹਾਂਜੀ ਹਾਂਜੀ।
ਆਹੋ, ਤੇਰਾ ਮਾਮਾ ਵੀ ਦੱਸਣ ਦਿਆ, ਉੱਥੇ ਬੜਾ ਰੱਫੜ ਕਰਨਾ ਪਿਆ। ਪਤਾ ਨਹੀਂ ਉਹਨੇ ਕਿਹੜੇ ਲੋਕ ਇਕੱਠੇ ਕੀਤੇ ਹੋਏ ਜ਼ਮਾਨਤਾਂ ਵਾਸਤੇ।
ਅੱਛਾ।
ਸਾਨੂੰ ਤਾਂ ਸਮਝ ਨਹੀਂ ਆਉਂਦੀ, ਜੇ ਉਹਦੀ ਜ਼ਮਾਨਤ ਹੋ ਗਈ ਕੋਈ ਹੋਰ ਹੀ ਨਾ ਸਿਆਪਾ ਪੈ ਜਾਵੇ। ਜ਼ਮਾਨਤ ਨਹੀਂ ਅਸੀਂ ਉਹਦੀ ਹੋਣ ਦੇਣੀ।
ਨਹੀਂ ਨਹੀਂ ਮਾਮੀ ਜੀ, ਨਾ ਹੀ ਹੋਵੇ ਤੇ ਚੰਗੀ ਗੱਲ ਹੈ, ਸੇਵਕ ਵੀ ਬਹੁਤ ਪਰੇਸ਼ਾਨ ਤੁਰੇ ਫਿਰਦੇ।
ਮੈਂ ਤੇ ਤਾਂ ਆਈ ਆ, ਮੈਂ ਕਿਹਾ ਮੈਂ ਹੁਣ ਬਹਿ ਕੇ ਜਾਊਂਗੀ ਤੇ ਮਾਸੀ ਆਂ ਤੇ ਉਹਨਾਂ ਨੂੰ ਕਹੂੰਗੀ ਤੁਹਾਡੇ ਪਿੰਡ ਦਾ ਜਿਹੜਾ ਸਰਪੰਚ ਆ ਨਾ, ਸਰਪੰਚਾਂ ਦੀ ਬੜੀ ਬਣੀ ਬਣਾਈ ਹੁੰਦੀ ਬੜੀ ਬੜੀ ਗਾਂਹ ਤੱਕ, ਤੇ ਇਹਨਾਂ ਨੂੰ ਕਹਿਣਾ ਕਿ ਚੰਗੇ ਬੰਦੇ ਨੂੰ ਵਿੱਚ ਪਾਓ ਤੇ ਕਚਹਿਰੀ ਜਾ ਕੇ ਗੱਲ ਕਰਨ, ਉਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਹਾਏ ਹਾਏ, ਤਿੰਨ ਤਿੰਨ ਪਾਸਿਓਂ ਕੇਸ ਪਾਇਆ, ਅਸੀਂ ਵੀ ਪਾਤਾ, ਹਰਮਨ ਵੱਲੋਂ ਵੀ, ਤੇ ਚੱਲ ਅਸੀਂ ਪਾਣਾ ਸੀ, ਉਹਦਾ ਕਿਹੜਾ ਕੋਈ ਅੱਗੇ ਪਿੱਛੇ।
ਹਾਂਜੀ।
ਤੇ ਉਹ ਕੁੜੀ ਤੇ ਕਹਿੰਦੇ ਹਸਪਤਾਲ ਦਾਖਲ ਹੋ ਗਈ ਆ, ਉਹ ਜਿਹੜੀ ਬਾਹਰ ਵਾਲੀ।
ਹਾਂ ਪਤਾ।
ਉਹ ਕੀ ਨਾਮ ਉਹਦਾ?
ਨਵ।
ਨਵ।
ਚਲੋ ਕੋਈ ਨਾ, ਤੁਸੀਂ ਏਦਾਂ ਕਰੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਵਾਂ?
ਨਹੀਂ ਪੁੱਤ, ਪਾਣੀ ਨਹੀਂ ਪੀਣਾ, ਮੈਨੂੰ ਤਾਂ ਟੈਨਸ਼ਨ ਜਿਹੀ ਹੋਈ ਜਾਂਦੀ। ਮੈਂ ਕਿਹਾ ਚੱਲ ਗੱਲਬਾਤ ਤੇਰੇ ਨਾਲ ਹੋਈ ਹੋਣੀ ਆ। ਆਇਆ ਹੈਗਾ ਘਰੇ ਕੋਈ ਕਿ ਤੂੰ ਕੱਲੀ ਆ?
ਨਹੀਂ, ਮੰਮੀ ਇੱਥੇ ਹੀ ਆ, ਮੈਂ ਉਹਨਾਂ ਨੂੰ ਬੁਲਾ ਕੇ ਲਿਆਉਂਦੀ।
ਗੁਰਜੀਤ ਭੈਣ ਜੀ ਆਏ ਨੇ?
ਹਾਂਜੀ।
ਚੱਲ ਬੁਲਾ ਲਿਆ।
ਹਾਂਜੀ।
ਦੱਸ, ਗੁਰਜੀਤ ਮੈਨੂੰ ਕੁਛ ਪੁੱਠਾ ਸਿੱਧਾ ਨਾ ਕਹਿ ਦੇ, ਅੱਗੇ ਉਹ ਚਿੜੀ ਪਈ ਮੇਰੇ ਤੋਂ। ਕੀ ਕਰਾਂ, ਪਰ ਮੈਂ ਵੀ ਤਾਂ ਮਜਬੂਰ ਹਾਂ, ਫਸੀ ਪਈ ਹਾਂ। ਸਾਡੇ ਤੇ ਬੀਤਦੀ ਵੀ ਸਾਨੂੰ ਪਤਾ ਹੈ, ਉਹ ਕੀ ਜਾਣੇ ਸਾਡਾ ਦੁੱਖ।
ਮੰਮੀ ਉਹ ਮਾਮੀ ਆਏ ਆ ਤੇ ਮੰਮੀ ਤੁਹਾਡੇ ਗੱਲ ਨਾਲ ਰਿਕਵੈਸਟ ਆ, ਤੁਸੀਂ ਨਾ ਮਾਮੀ ਸਾਹਮਣੇ ਕੋਈ ਇਦਾਂ ਦੀ ਗੱਲ ਨਾ ਕਰਿਓ, ਉਹ ਅੱਗੇ ਵਿਚਾਰੇ ਟੁੱਟੇ ਪਏ ਆ, ਜੇ ਤੁਸੀਂ ਦੋ ਚਾਰ ਗੱਲਾਂ ਹੋਰ ਸੁਣਾਤੀਆਂ ਨਾ, ਐਵੇਂ ਉਹ ਅਗਲੇ ਬੰਦੇ ਦਾ ਹੀ ਮਨ ਪਰੇਸ਼ਾਨ ਹੋਊਗਾ।
ਕੌਣ ਆਇਆ ਬਾਹਰ? ਟੁੱਟੀ ਤੇ ਪੁੱਤ ਤੂੰ ਉਦੋਂ ਤੂੰ ਵੀ ਪਈ ਹਾਂ ਜਦੋਂ ਤੈਨੂੰ ਉਹਨੇ ਮੇਰੀ ਝੋਲੀ ਚ ਪਾਇਆ ਸੀ। ਭੁੱਲ ਗਈ ਉਹ ਦਿਨ? ਮੈਂ ਨਹੀਂ ਭੁੱਲੀ, ਪਰ ਜਦੋਂ ਕਿਸੇ ਤੇ ਦੁੱਖ ਆਉਂਦਾ ਨਾ, ਹਰ ਕੋਈ ਟੁੱਟਦਾ ਹੀ ਹੁੰਦਾ ਵਾ। ਤੇ ਬਾਕੀ ਤੂੰ ਬਹੁਤੀ ਸਿਆਣੀ ਨਾ ਬਣ, ਮੈਨੂੰ ਪਤਾ ਉਹਦੇ ਨਾਲ ਕਿੱਦਾਂ ਗੱਲ ਕਰਨੀ ਤੇ ਕੀ ਗੱਲ ਕਰਨੀ ਆ, ਮੈਂ ਆਪੇ ਕਰ ਲਾਂਗੀ।
ਹਾਂਜੀ।
ਚੱਲ ਆ ਜਾ। ਹੋਰ ਕੀ ਹਾਲ ਜੇ ਭੈਣ ਜੀ ਫਿਰ?
ਕਾਹਦਾ ਹਾਲ ਹੈ ਦੱਸੋ ਗੁਰਜੀਤ ਭੈਣ ਜੀ, ਤੁਹਾਡੇ ਸਾਹਮਣੇ ਹੀ ਆ। ਧੀ ਪੁੱਤ ਸੁਖੀ ਹੋਣ ਨਾ ਤੇ ਹਾਲ ਚਾਲ ਵੈਸੇ ਚੰਗੇ ਹੁੰਦੇ ਨੇ। ਇੱਥੇ ਤੇ ਆਪਣੀ ਕੀ ਤੋਂ ਦੂਜੀਆਂ ਕੀ, ਉਹ ਵੀ ਆਪਣਿਆਂ ਵਰਗੀਆਂ ਨੇ, ਵੇਖੀਆਂ ਨਹੀਂ ਜੇ ਜਾਂਦੀਆਂ।
ਤੇ ਕਿੱਥੇ
ਹਰਮਨ ਵੀ ਨਹੀਂ ਠੀਕ ਹੈਗੀ, ਉਹ ਬਿਮਾਰ ਪਈ ਹੋਈ ਬਹੁਤ ਜ਼ਿਆਦਾ। ਪਤਾ ਨਹੀਂ ਬੱਚਿਆਂ ਨੇ ਦਿਲ ਤੇ ਜ਼ਿਆਦਾ ਹੀ ਲਾ ਲਈ ਗੱਲ। ਮੈਂ ਕਹਿੰਨੀ ਆ ਆਪਣੇ ਆਪ ਨੂੰ ਸਟਰੋਂਗ ਕਰੋ, ਮੈਂ ਤਾਂ ਸਮਝਾਨੀ ਪਈ, ਮੱਥਾ ਮਾਰ ਮਾਰ ਥੱਕ ਗਈ ਆ। ਉਤੋਂ ਹਰਪ੍ਰੀਤ ਦੀ ਕੁੜੀ ਵੀ ਬੜੀ ਬਿਮਾਰ ਜੇ।
ਉਹਨੂੰ ਕੀ ਹੋਇਆ ਵਾ?
ਉਹ ਪਿੱਛੇ ਵੀ ਤੁਹਾਡੇ ਸਾਹਮਣੇ ਹਸਪਤਾਲ ਦਾਖਲ ਰਹੀ, ਕਿੰਨੀ ਕਮਜ਼ੋਰ ਰਹੀ ਆ ਨਾ, ਦਾਦੀ ਨੇ ਖਿਆਲ ਰੱਖਿਆ ਹੀ ਨਹੀਂ।
ਧਿਆਨ ਤੇ ਉਹਦੇ ਵੱਲ ਦਿੱਤਾ ਹੀ ਨਹੀਂ ਉਹਨੇ, ਨਾ ਮਾਂ ਨੇ ਦਿੱਤਾ ਤੇ ਨਾ ਦਾਦੀ ਨੇ। ਦਾਦੀ ਤੇ ਹੋਰ ਕੰਮਾਂ 'ਚ ਤੁਰੀ ਫਿਰਦੀ ਰਹੀ ਤੇ ਮਾਂ ਵਿਚਾਰੀ ਉਂਝ ਪਰੇਸ਼ਾਨ ਰਹੀ ਤੇ ਕੁੜੀ ਵੱਲ ਤੇ ਨਾ ਧਿਆਨ ਦਿੱਤਾ ਹੈ ਨਹੀਂ।
ਬਹੁਤ ਪਹਿਲੀ ਠੰਡ, ਉਹ ਅੰਦਰੋਂ ਇੰਨੀ ਬਿਮਾਰ ਹੈ, ਉਹਨਾਂ ਨੇ ਉਹਨੂੰ ਮਸ਼ੀਨ 'ਚ ਰੱਖਿਆ ਹੋਇਆ ਜੇ ਕੁੜੀ ਨੂੰ। ਮੈਂ ਤਾਂ ਆਪ ਬੜੀ ਟੈਨਸ਼ਨ 'ਚ ਹੈਗੀ ਆ, ਫਸੀ 'ਚ ਫਸੀ ਪਈ ਆ। ਮੈਂ ਕਿਹਾ ਚੱਲ ਹਰਮਨ ਹੈਗੀ ਲਾਗੇ, ਭਾਵੇਂ ਬਿਮਾਰ ਹੈ। ਹੁਣ ਬੈਠੀ ਮੈਂ ਕਿਹਾ ਮੈਂ ਹੋਵਾਂ ਥੋੜਾ ਮਸਲਾ, ਮੈਂ ਕਿਹਾ ਪੈਸਿਆਂ ਦਾ ਹੈਗਾ ਵਿੱਚ, ਚੱਲ ਹੱਲ ਹੁੱਲ ਕਰ ਆਈਏ ਕਿਸੇ ਪਾਸੇ, ਨਹੀਂ ਤੇ ਰੁੜਦੇ ਤੇ ਰੁੜ ਹੀ ਜਾਣੇ ਸੀ।
ਹਾਂਜੀ।
ਆਹੋ ਭੈਣ ਜੀ, ਆਪ ਤਾਂ ਤੁਸੀਂ ਟੈਨਸ਼ਨ 'ਚ ਹੈਗੇ ਨਾ, ਤੁਸੀਂ ਸਾਨੂੰ ਵੀ ਟੈਨਸ਼ਨ 'ਚ ਪਾਇਆ ਸਾਰਿਆਂ ਨੂੰ।
ਗੁਰਜੀਤ ਭੈਣ ਜੀ, ਆਹ ਕੀ ਤੁਸੀਂ ਕਹੀ ਜਾਂਦੇ ਹੋ? ਤੁਸੀਂ ਨਹੀਂ ਸਾਡਾ ਸਾਥ ਦੋਗੇ ਤੇ ਕਿੰਨੇ ਸਾਡਾ ਸਾਥ ਦੇਣਾ ਹੈ?
ਮੈਂ ਤੇ ਕੁਛ ਨਹੀਂ ਕਹਿੰਦੀ। ਆਹ ਦੇਣ ਦੇ ਭੈਣ ਜੀ, ਅਸੀਂ ਤੇ ਤੁਹਾਡਾ ਹੀ ਸਾਥ ਦੇਂਦੇ ਆ। ਅਸੀਂ ਆਪਣਾ ਆਪ ਥੋੜਾ ਵੇਖਣ ਦੇ ਆ, ਨਾ ਹੀ ਆਪਣਾ ਘਰ ਪਰਿਵਾਰ ਵੇਖਣ ਦੇ, ਬਸ ਅਸੀਂ ਤੁਹਾਡਾ ਹੀ ਸਾਥ ਦੇਣ ਦੇ ਆ ਹੋਰ।
ਉਹ ਮੰਮੀ, ਕਿਉਂ ਦੇ ਜੇ ਤੁਸੀਂ ਗੱਲਾਂ ਇਹ ਛੇੜਨ? ਵੇਖੋ ਵਾ, ਹੁਣ ਜਿਹੜਾ ਟਾਈਮ ਲੰਘਣ ਦਿਆ ਵਾ ਉਹਨੂੰ ਵੇਖਣਾ ਚਾਹੀਦਾ ਵਾ। ਜੋ ਬੀਤ ਗਿਆ ਉਹਨੂੰ ਆਪਾਂ ਕਿਉਂ ਦੇ ਆ? ਇਹ ਟਾਈਮ ਤੇ ਨਾ ਆਪਣੀ ਸਭ ਤੋਂ ਜ਼ਿਆਦਾ ਲੋੜ ਉਹਨਾਂ ਨੂੰ ਆ। ਆਪਾਂ ਕਿਉਂ ਉਹ ਗੱਲਾਂ ਦੁਹਰਾਉਣਾ ਬਾਰ-ਬਾਰ ਤੁਸੀਂ?
ਆਹੋ, ਆਪਾਂ ਹੀ ਸਾਰਾ ਕੁਝ ਵੇਖੀਏ, ਇਹਨਾਂ ਨੇ ਜੋ ਕੁਛ ਕੀਤਾ ਉਹਨੂੰ ਆਪਾਂ ਛੱਡ ਦਈਏ, ਹਨਾ? ਤੂੰ ਕੀ ਚਾਹੁੰਨੀ ਆ, ਸਾਰੇ ਫਰਜ਼ ਅਸੀਂ ਪੂਰੇ ਕਰੀਏ, ਇਹਨਾਂ ਦਾ ਕੋਈ ਫਰਜ਼ ਨਹੀਂ? ਇਹਨਾਂ ਨੇ ਜਿਹੜੇ ਫਰਜ਼ ਪੂਰੇ ਕੀਤੇ ਸੀ, ਕੀ ਹਾਲਾਤਾਂ ਦੇ ਵਿੱਚ ਰੱਖਿਆ ਸੀ ਤੈਨੂੰ ਤੇ ਕਿਹੜੇ ਹਾਲਾਤਾਂ 'ਚ ਤੇਰਾ ਵਿਆਹ ਕੀਤਾ ਸੀ। ਮੈਂ ਬਾਰ-ਬਾਰ ਉਹ ਗੱਲਾਂ ਨਾ ਦੁਹਰਾਉਣਾ ਨਹੀਂ ਚਾਹੁੰਦੀ, ਪਰ ਪਤਾ ਇਹਨਾਂ ਨੂੰ ਵੀ ਆ ਵੀ ਇਹਨਾਂ ਨੇ ਕੀ ਕੀਤਾ ਸੀ ਤੇ ਪਤਾ ਤੈਨੂੰ ਵੀ ਆ।
ਪਰ
ਗੁਰਜੀਤ ਭੈਣ ਜੀ, ਅੱਜ ਗੱਲ ਕਵਾਂ ਮੈਂ, ਸ਼ਾਇਦ ਮੈਨੂੰ ਕਦੀ ਅਕਲ ਨਾ ਆਉਂਦੀ, ਰਹਿੰਦੀ ਦੁਨੀਆ ਤੱਕ ਨਾ ਭਾਵੇਂ ਆਉਂਦੀ, ਪਰ ਕਹਿੰਦੇ ਸਮਾਂ ਜਵਾਬ ਦੇ ਦਿੰਦਾ ਹੈ। ਮੈਂ ਅੱਖਾਂ ਤੇ ਪੱਟੀ ਬੰਨ ਕੇ ਚਲਦੀ ਫਿਰਦੀ ਸਾਂ। ਸਿਮਰਤ ਪੁੱਤ, ਮੈਂ ਮੰਨਦੀ ਹਾਂ, ਜੇ ਹਰਪ੍ਰੀਤ ਦਾ ਵਿਆਹ ਮੈਂ ਕਰਨਾ ਹੁੰਦਾ ਨਾ ਚੰਗੇ ਘਰ-ਬਾਰ 'ਚ, ਤਾਂ ਉੱਥੇ ਕਿਸੇ ਮੁੰਡੇ 'ਚ ਕੋਈ ਕਮੀ ਹੁੰਦੀ ਨਾ, ਮੈਂ ਕਦੀ ਨਾ ਕਰਦੀ। ਮੈਂ ਪਹਿਲਾਂ ਮੁੰਡਾ ਵੀ ਵੇਖਦੀ। ਮੈਂ ਦੋਸ਼ੀ ਹਾਂ, ਮੈਂ ਇਸ ਗੱਲੋਂ ਬਹੁਤ ਵੱਡੀ ਗੁਨੇਗਾਰ ਹੈਗੀ ਹਾਂ। ਜੰਮਦਿਆਂ ਉਹਦੀ ਮਾਂ ਚਲ ਗਈ, ਪਿਓ ਸਦਮੇ 'ਚ ਰਹਿ ਗਿਆ। ਚਲੋ ਦਾਦੀ ਉਹਦੀ ਤਰਲੇ ਕੱਢਦੀ ਸੀ ਕਿ ਰਲ ਮਿਲ ਕੇ ਇਹਨੂੰ ਪਾਲ ਲਈਏ। ਹੰਕਾਰ ਬੰਦੇ ਨੂੰ ਖਾ ਜਾਂਦਾ ਹੈ। ਇਹ ਸਾਬਤ ਹੋ ਗਿਆ। ਕਿਤੇ ਨਾ ਕਿਤੇ ਇਨਸਾਨ ਜਦੋਂ ਆਪਣੇ ਆਪ ਨੂੰ ਸਮਝਦਾ ਨਾ ਕਿ ਮੈਂ ਚਾਰੋਂ ਪਾਸੇ ਫ੍ਰੀ ਆ ਤੇ ਹੁਣ ਸਭ ਕੁਝ ਮੇਰੇ ਹੱਥ ਵੱਸ ਹੈ, ਉਦੋਂ ਨੂੰ ਹੰਕਾਰ ਬੋਲਦਾ ਹੈ। ਫਿਰ ਹੰਕਾਰ 'ਚ ਹੀ ਉਹ ਕਦੀ ਨਾ ਕਦੀ ਕੋਈ ਗਲਤੀ ਇਹੋ ਜਿਹੀ ਕਰਦਾ ਹੈ, ਬਾਅਦ 'ਚ ਉਹਨੂੰ ਜਵਾਬ ਮਿਲਦਾ ਹੈ। ਹੁਣੀ ਕਰਵਾਉਂਦੀ ਹੈ, ਇਹ ਸੱਚਾਈ ਹੈ। ਤਰਲੇ ਕੱਢਦੀ ਸੀ ਇਹਦੀ ਦਾਦੀ ਮੇਰੇ, ਰਲ ਕੇ ਸਾਂਭ ਲਈ, ਮੈਂ ਬੁੱਢੀ ਆ, ਮੇਰੇ ਕੋਲ ਸਾਂਭੀ ਨਹੀਂ ਜਾਣੀ, ਮੈਂ ਅੰਨੀ ਹੋਈ ਫਿਰਦੀ, ਇਹ ਨਨਾਣ ਚਲ ਗਈ ਹੈ, ਮੇਰਾ ਕੀ ਇਹਦੇ ਨਾਲ ਨਾਤਾ। ਫਰਜ਼ ਭੁੱਲ ਗਈ ਮੈਂ ਕਿ ਮਾਮੀ ਆ, ਸਾਡਾ ਵੀ ਉਹਦੇ ਨਾਲ ਕੋਈ ਨਾਤਾ ਹੈ। ਚੱਲ ਮੇਰੇ ਘਰ ਹੈਗੀ ਹੈ ਹਰਪ੍ਰੀਤ, ਮੈਂ ਸਿਮਰਤ ਨੂੰ ਵੀ ਪਾਲ ਲਾਂਗੀ। ਜੇ ਦੋ ਬੱਚੇ ਹੁੰਦੇ ਤਾਂ ਪਾਲਦੀ ਨਾ। ਉਸ ਟਾਈਮ ਭੈਣ ਜੀ ਮੈਂ ਵੀ ਅੰਨੀ ਹੋ ਗਈ ਸਾਂ।
ਇਹੀ ਸੋਚ ਭੈਣ ਜੀ ਉਦੋਂ ਤੁਹਾਡੀ ਚਾਹੀਦੀ ਸੀ। ਤੁਸੀਂ ਇਹੋ ਹੀ ਸੋਚ ਲੈਂਦੇ ਕਿ ਸ਼ਾਇਦ ਰੱਬ ਨੇ ਮੈਨੂੰ ਹੀ ਦੋ ਧੀਆਂ ਦਿੱਤੀਆਂ ਤੇ ਕਿਤੇ ਫੁੱਲਾਂ ਵਾਂਗੂ ਪਾਲਦੇ ਤੇ ਕਿਤੇ ਉਹਦਾ ਵੀ ਬਚਪਨ ਉਹਨੂੰ ਵੀ ਚੇਤੇ ਹੁੰਦਾ, ਤੇ ਉਹਦਾ ਤੇ ਬਚਪਨ ਤੁਸੀਂ ਰੋਲ ਕੇ ਰੱਖ ਦਿੱਤਾ।
ਸਹੀ ਕਿਹਾ ਭੈਣ ਜੀ। ਸਹੀ ਹੈ ਸਿਮਰਤ, ਕਹਿ ਲੈਂਦੇ ਅੱਜ ਉਹਨਾਂ ਨੂੰ। ਨਹੀਂ ਨਹੀਂ ਸਿਮਰਤ, ਕਹਿ ਲੈਂਦੇ।
ਤੇ ਜੇ ਅੱਜ ਇਸ ਹਾਲਤ ਵਿੱਚ ਹੈ ਨਾ, ਤੇ ਇਸ ਹਾਲਤ ਵਿੱਚ ਵੀ ਤੁਹਾਨੂੰ ਪਤਾ ਉਹਦੇ ਆਦਮੀ ਦੀ ਸਭ ਤੋਂ ਜ਼ਿਆਦਾ ਉਹਨੂੰ ਲੋੜ ਆ, ਤੁਹਾਡੇ ਕਰਕੇ ਉਹ ਤੋਂ ਦੂਰ ਆ, ਆਪਣੇ ਘਰ ਪਰਿਵਾਰ ਤੋਂ ਦੂਰ ਆ।
ਅੱਜ ਮੈਂ ਲੋੜ ਹੈਗੀ ਹੈ। ਹਾਂ, ਅੱਜ ਵੀ ਨਾ, ਅੱਜ ਵੀ ਮੈਂ ਕਿਤੇ ਨਾ ਕਿਤੇ ਨਾ ਪਰੇਸ਼ਾਨੀ ਬਣੀ ਫਿਰਦੀ ਤੁਹਾਡੇ ਲਈ।
ਤੇ ਜੇ ਇੰਨੇ ਸਾਲਾਂ ਬਾਅਦ ਸਾਡੇ ਘਰ 'ਚ ਖੁਸ਼ੀਆਂ ਨੇ ਦਸਤਕ ਦਿੱਤੀ ਸਿਮਰਤ ਮਾਂ ਬਣਨ ਵਾਲੀ ਆ, ਉਹਦੇ ਪਾਪਾ ਵੀ ਬਾਹਰੋਂ ਆਏ ਆਪਣੇ ਬੱਚੇ ਪਿੱਛੇ, ਆਪਣੇ ਧੀਆਂ ਪੁੱਤਾਂ ਨੂੰ ਮਿਲਣ ਵਾਸਤੇ, ਆਪਣੀ ਇਸ ਧੀ ਨੂੰ ਮਿਲਣ ਵਾਸਤੇ ਤਰਸਦੇ ਪਏ ਨੇ ਅੱਜ ਵੀ ਉਹ ਆਪਣੇ ਬੱਚੇ ਨੂੰ ਮਿਲਣ ਲਈ।
ਸਹੀ ਕਿਹਾ ਤੁਸੀਂ। ਮੰਨਦੀ ਹਾਂ। ਗੁਰਜੀਤ ਭੈਣ ਜੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨੂੰ ਮੰਨਦੀ ਪਈ ਹਾਂ।
ਤੁਹਾਡੇ ਕਰਕੇ ਭੈਣ ਜੀ।
ਹਰ ਜਗ੍ਹਾ ਮੈਂ ਵੱਟਾ ਬਣ ਗਈ ਬੱਚਿਆਂ ਲਈ। ਅਸੀਂ ਇਹਨੂੰ ਪੱਥਰ ਕਹਿੰਦੇ ਰਹੇ, ਅਸੀਂ ਇਹਨੂੰ ਮਾੜੇ ਸ਼ਬਦ ਕਹਿੰਦੇ ਰਹੇ। ਐਵੇਂ ਨਹੀਂ ਕਹਿੰਦੇ ਧੀਆਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਸਿਰਫ ਆਪਣੀ ਹੀ ਧੀ ਧੀ ਨਹੀਂ ਹੁੰਦੀ, ਧੀ ਜਿੱਥੇ ਖਲੋ ਜੇ ਨਾ, ਉਹਨੂੰ ਧੀ ਦਾ ਦਰਜਾ ਦੇ ਕੇ ਚੱਲਣਾ ਚਾਹੀਦਾ, ਮਾੜਾ ਨਹੀਂ ਕਹਿਣਾ ਚਾਹੀਦਾ। ਜੇ ਕੋਈ ਇੱਕ ਕਿਸੇ ਦੀ ਧੀ ਨਾਲ ਮਾੜਾ ਕਰਨ ਦਿਆ ਨਾ, ਤੇ ਤੁਸੀਂ ਉਹ ਮਾੜਾ ਕਰਨ ਵਾਲੇ ਦੇ ਖਿਲਾਫ ਹੋਵੋ, ਨਾ ਕਿ ਉਹਦੇ ਨਾਲ ਹੋਵੋ। ਮੈਂ ਖਿਲਾਫ ਹੋ ਗਈ ਸਾਂ। ਮੈਂ ਕੰਮ ਬਹਾਨੇ ਨਾਲ ਕਰਾਂਦੀ ਰਹੀ, ਪਰ ਰੱਬ ਗੁੰਨ ਪਾਉਂਦਾ ਰਿਹਾ। ਮੈਂ ਮਾੜਾ ਸੋਚਦੀ ਰਹੀ, ਉਹਨੇ ਫੇਰ ਕਿਤੇ ਨਾ ਕਿਤੇ ਦਾ ਚੰਗਾ ਸੋਚਿਆ। ਮੈਂ ਸੋਚਿਆ ਕਮਲੇ ਨਾਲ ਵਿਆਹ ਦੂੰਗੀ, ਚੱਲ ਰੋਟੀ ਰੱਜ ਨਾ ਖਾਏਗੀ, ਮੇਰੇ ਗਲੋਂ ਲਏਗੀ, ਆਪੇ ਵੇਖੇਗੀ ਮੈਂ ਕਿੱਥੇ ਜਾਊਂ ਕਿੱਥੇ ਨਹੀਂ। ਤੁਸੀਂ ਮਾਂ ਬਣ ਕੇ ਸਾਥ ਦਿੱਤਾ। ਅੱਜ ਜੋ ਕੁਝ ਪੁੱਤ ਹਰਪ੍ਰੀਤ ਨਾਲ ਹੁੰਦਾ ਪਿਆ ਨਾ, ਅੱਗੋਂ ਉਹਦੀ ਧੀ ਨਾਲ ਹੁੰਦੇ ਆ। ਇਹ ਦੁੱਖ ਹੀ ਹੈ, ਸਹੀ ਹੈ। ਤੇਰੇ ਅੰਦਰ ਪਲਦੀ ਕੁੱਖ 'ਚ ਔਲਾਦ, ਉਹ ਵੀ ਪਿਓ ਤੋਂ ਬਿਨਾਂ ਹਜੇ ਰਹਿਣ ਦੀ ਨਹੀਂ ਤੇ ਅਹਿਸਾਸ ਹੁੰਦਾ ਹੈ। ਮੇਰੀ ਧੀ ਜਿਹੜੀ ਹਰਪ੍ਰੀਤ, ਉਹਦੀ ਕੁੱਖ 'ਚ ਔਲਾਦ ਆਈ ਆਈ ਨਾ, ਉਹ ਅੱਜ ਦੁੱਖ ਭੋਗਣ ਦੀ। ਕਿਤੇ ਨਾ ਕਿਤੇ ਘੁੰਮ ਫਿਰ ਕੇ ਨਾ ਚੱਕਰ ਚੱਲਦਾ ਹੈ। ਮੈਂ ਬੈਠੀ ਬੈਠੀ ਰਾਤ ਸੋਚਦੀ ਰਹੀ ਕਿ ਅੰਜੂ, ਕੀ ਲੱਲੇ ਆਈ, ਕੀ ਹਾਸਲ ਕੀ ਕੀਤਾ ਤੂੰ, ਕੀ ਸੋਚਦੀ ਸੀ ਉਹਨੂੰ ਘਰੋਂ ਕੱਢ ਦੇਂਗੀ ਤੇ ਕੁੜੀ ਸੁਖੀ ਹੋ ਜਾਏਗੀ? ਸੁੱਖ ਦਾ ਤਾਂ ਸੱਸਾ ਹੀ ਖਤਮ ਹੋ ਗਿਆ, ਦੁੱਖ ਦਾ ਦੱਦਾ ਆ ਗਿਆ, ਹਰ ਪਲ ਹਰ ਚੀਜ਼ 'ਚ ਦਰਦ ਆ ਗਿਆ। ਚਾਹ ਕੇ ਵੀ ਨਾ ਇਹ ਜ਼ਖਮ ਨਹੀਂ ਉਹਦਾ ਕੋਈ ਭਰ ਸਕਦਾ ਪੁੱਤ। ਜੇ ਅਸੀਂ ਸੋਚੀਏ ਕੱਲ ਨੂੰ ਰਲ ਮਿਲ ਕੇ, ਅਜੇ ਉਹਦੀ ਉਮਰ ਕੁਝ ਨਹੀਂ, ਚਲੋ ਕੁਛ ਟਾਈਮ ਪਾ ਕੇ ਉਹਨੂੰ ਦੂਜੀ ਥਾਂ ਵੀ ਪਾ ਦਾਂਗੇ ਨਾ, ਪਰ ਉਹਦਾ ਜ਼ਖਮ ਜਿਹੜਾ ਨਾ ਉਹ ਕਦੀ ਨਹੀਂ ਅਸੀਂ ਭਰ ਪਾਵਾਂਗੇ। ਮੈਂ ਵੇਖੋ ਨਾ ਭੈਣ ਜੀ, ਤੁਸੀਂ ਮੇਰੇ ਪਹਿਲਾਂ ਸਹੇਲੀ ਭੈਣ ਰਹੇ ਹੋ, ਪਰ ਤੁਸੀਂ ਰਿਸ਼ਤਾ ਅੱਗੇ ਹੋ ਕੇ ਪਹਿਲਾਂ ਨਿਭਾਇਆ ਉਹਦਾ ਮਾਂ ਬਣ ਕੇ। ਆ ਮੈਂ ਪੁੱਤ ਤੇਰੇ ਕੋਲ ਅੱਜ ਮਾਫੀ ਮੰਗਦੀ ਆ।
ਨਹੀਂ ਨਹੀਂ ਮਾਮੀ ਜੀ।
ਮੈਂ ਬਹੁਤ ਗਲਤ ਕੀਤਾ ਤੇਰੇ ਨਾਲ। ਜੇ ਤੂੰ ਮਾਫ ਕਰੇਂਗੀ ਨਾ, ਤਾਂ ਹੀ ਹਰਪ੍ਰੀਤ ਨੂੰ ਸੁੱਖ ਨਸੀਬ ਹੋਣਾ ਈ।
ਵੇਖੋ ਭੈਣ ਜੀ, ਅਸੀਂ ਵੀ ਨਹੀਂ ਹਰਪ੍ਰੀਤ ਨੂੰ ਦੁਖੀ ਵੇਖਣਾ ਚਾਹੁੰਦੇ, ਤੇ ਨਾ ਹੀ ਤੁਸੀਂ ਹੱਥ ਜੋੜ ਕੇ ਮਾਫੀ ਮੰਗਦੇ ਹੋ ਚੰਗੇ ਲੱਗਦੇ ਜੇ, ਤੇ ਨਾ ਮੰਗੋ ਹੀ। ਅਸੀਂ ਤਾਂ ਬਸ ਇਹੋ ਚਾਹੁੰਦੇ ਆ ਕਿ ਸਾਰੇ ਵਧੀਆ ਤਰੀਕੇ ਨਾਲ ਰਹੀਏ। ਇੱਕ ਗੱਲ ਮੇਰੀ ਵੀ ਮੰਨੋ, ਜੇ ਤੁਸੀਂ ਉਦੋਂ ਨਹੀਂ ਨਾ ਆਪਣੇ ਫਰਜ਼ ਪੂਰੇ ਕੀਤੇ, ਤੇ ਇੱਕ ਫਰਜ਼ ਅੱਜ ਵੀ ਤੁਸੀਂ ਮਾਮੀ ਬਣ ਕੇ ਪੂਰਾ ਕਰ ਸਕਦੇ ਜੇ। ਸੇਵਕ ਨੂੰ ਸਮਝਾਓ, ਉਹਨੂੰ ਕਹੋ ਆਪਣੇ ਘਰ ਦੀਆਂ ਖੁਸ਼ੀਆਂ ਆਪਣੇ ਘਰ ਲੈ ਕੇ ਆ, ਨਾ ਆਪਣੀ ਖੁਸ਼ੀਆਂ ਨੂੰ, ਘਰ ਦੀਆਂ ਖੁਸ਼ੀਆਂ ਨੂੰ ਨਾ ਆਪਣੇ ਦਰ ਤੋਂ ਮੋੜ।
ਜ਼ਰੂਰ ਜ਼ਰੂਰ ਜ਼ਰੂਰ, ਮੈਂ ਆਪਣੀ ਵਾਹ ਪੇਸ਼ ਪੂਰੀ ਲਾਵਾਂਗੀ। ਨਾ ਨਾ ਸੁਣਿਆ ਤੇ ਮਾਂ ਬਣ ਕੇ ਉਹਨੂੰ ਡਾਂਟ ਵੀ ਦਵਾਂਗੀ, ਪਰ ਉਹਨੂੰ ਉਹਦੇ ਪਿਓ ਦੇ ਕੋਲ ਜ਼ਰੂਰ ਬਿਠਾਵਾਂਗੀ ਜਾ ਕੇ ਕਿ ਤੇਰਾ ਪਿਓ ਤੇਰੀ ਦੁਨੀਆ ਹੈ, ਮਾਪੇ ਦੁਨੀਆ ਹੁੰਦੇ, ਕਿਤੇ ਵੀ ਜਾਣ ਦੀ ਲੋੜ ਨਹੀਂ, ਇਹਨਾਂ ਕੋਲ ਹੀ ਸਭ ਕੁਛ ਹੈਗਾ। ਮੈਂ ਤੇਰੀਆਂ ਵੀ ਬੜਾ ਟਾਈਮ ਖੁਸ਼ੀਆਂ ਦਾ ਖੋਇਆ ਪੁੱਤ।
ਆਪ ਜਿੰਨੀ ਵਾਰੀ ਹੱਥ ਜੋੜਾਂ ਨਾ, ਉਨੀ ਵਾਰੀ ਥੋੜੇ ਨੇ। ਨਹੀਂ ਪੁੱਤ, ਤੂੰ ਦਿਲੋਂ ਦਿਲੋਂ ਕੱਢ ਦੇ ਬਸ ਕਿ ਮਾਮੀ ਨੇ ਬਹੁਤ ਕੁਝ ਗਲਤ ਕੀਤਾ। ਜਿੱਦਣ ਤੇਰਾ ਦਿਲ ਅੰਦਰੋਂ ਮਾਫ ਕਰ ਜਾਏਗਾ ਨਾ, ਫੇਰ ਰੱਬ ਨੇ ਸੋਚਣਾ ਹੀ। ਅਜੇ ਤੇ ਰੱਬ ਵੀ ਨਹੀਂ, ਰੱਬ ਕੋਲੋਂ ਮਾਫੀ ਮੰਗੀ ਨਹੀਂ ਕੰਮ ਆਣੀ। ਉਹਦੇ ਕੋਲ ਤੇ ਜਾ ਕੇ ਦਰ ਤੇ ਹਰ ਕੋਈ ਮਾਫੀ ਮੰਗ ਲੈਂਦਾ ਹੈ। ਮਾਫੀ ਤੇ ਇਨਸਾਨ ਕੋਲੋਂ ਮੰਗੋ ਜਿਹਦੇ ਨਾਲ ਤੁਸੀਂ ਦਰਦ ਪੋਇਆ ਵੈ, ਜਿਹਨੂੰ ਤੁਸੀਂ ਜ਼ਖਮ ਦਿੱਤੇ ਨੇ।
ਨਹੀਂ ਭੈਣ ਜੀ। ਅਸੀਂ ਕੌਣ ਹੁੰਦੇ ਤੁਹਾਨੂੰ ਮਾਫ ਕਰਨ ਵਾਲੇ? ਨਹੀਂ ਭੈਣ ਜੀ, ਤੁਸੀਂ ਆਪ ਪਾਪ ਨਾ ਸਾਡੇ ਸਿਰ ਤੇ ਨਾ ਚੜਾਓ।
ਨਹੀਂ ਨਾ ਨਾ, ਪਾਪ ਕੋਈ ਨਹੀਂ।
ਨਾ।
ਪਾਪਨ ਤੇ ਮੈਂ ਬਣੀ ਸਾਂ।
ਨਹੀਂ ਭੈਣ ਜੀ, ਬਸ ਕੋ।
ਨਹੀਂ।
ਧੁੱਪ ਨਹੀਂ ਵੇਖੀ, ਛਾਂ ਨਹੀਂ ਵੇਖੀ, ਕੁੜੀ ਨਾਲ ਹਰ ਗੱਲੋਂ ਗਲਤ ਕੀਤਾ। ਮੈਂ ਅੱਜ ਹਰ ਗੱਲ ਮੰਨਦੀ ਬੱਚੇ, ਹਰ ਗੱਲ ਮੰਨਦੀ ਹਾਂ। ਪਰ ਮੈਂ ਆਪਣੀਆਂ ਸਾਰੀਆਂ ਗਲਤੀਆਂ ਨੂੰ ਸੱਚੀ ਸੁਧਾਰਾਂਗੀ।
ਮਾਮੀ ਜੀ,
ਬਸ ਤੁਸੀਂ ਹੁਣ ਅੱਗੇ ਨੂੰ ਧੀ ਬਣਾ ਕੇ ਰੱਖੋ ਤੇ ਸਾਡੇ ਘਰ ਦੀਆਂ ਖੁਸ਼ੀਆਂ ਵੀ ਸਾਡੇ ਘਰ ਲਿਆਓ।
ਜੇ ਤੁਹਾਨੂੰ ਲੱਗਦਾ ਨਾ।
ਜ਼ਰੂਰ। ਇਹ ਕਚਹਿਰੀਓਂ ਆਉਂਦੇ ਨੇ, ਸਭ ਤੋਂ ਪਹਿਲਾਂ ਸੇਵਕ ਨੂੰ ਮੈਂ ਕਵਾਂਗੀ ਇੱਥੋਂ ਬੋਰੀਆ ਬਿਸਤਰਾ ਗੋਲ ਕਰ ਤੇ ਆਪਣੇ ਘਰ ਜਾਵੇ। ਮੈਂ ਮਾਸੀ ਉਹਨਾਂ ਨੂੰ ਵੀ ਕਵਾਂਗੀ ਪਿੰਡ ਤਾਲਾ ਲਾਓ, ਜਿਹੜਾ ਵੀ ਕੰਮ ਸ਼ਹਿਰ ਦਾ ਸੀ ਸ਼ਹਿਰ ਹੀ ਨਿਪਟਾ ਲਾਂਗੇ।
ਤੁਹਾਨੂੰ ਵੇਖੋ ਭੈਣ ਜੀ, ਤੁਸੀਂ ਵੀ ਸਿਆਣੇ ਜੇ। ਇੱਥੇ ਹੁਣ ਜਿੱਥੇ ਇਹਦਾ ਸ਼ੁਰੂ ਤੋਂ ਇਲਾਜ ਚੱਲਣ ਦਿਆ, ਜਿੱਥੇ ਆਪਾਂ ਡਾਕਟਰ ਵਿਖਾਉਣੇ, ਕੇਸ ਉੱਥੇ ਹੀ ਹੋਣਾ ਚਾਹੀਦਾ ਵਾ, ਕਿਉਂਕਿ ਉਹਨਾਂ ਨੂੰ ਸਾਰੀ ਇਹਦਾ ਜੋ ਵੀ ਹੈ, ਪੂਰੇ 9 ਮਹੀਨੇ ਦੀ ਜੋ ਹਾਲਤ ਰਹੀ ਆ, ਤੁਹਾਨੂੰ ਪਤਾ 9 ਮੰਥ ਚੱਲਣ ਦਿਆ, ਉਹਨੂੰ ਸਭ ਕੁਝ ਪਤਾ ਹੈ।
ਬਿਲਕੁਲ ਬਿਲਕੁਲ ਉੱਥੇ ਹੋਣਾ ਚਾਹੀਦਾ। ਬਿਲਕੁਲ ਉਹਨੇ ਹੀ ਵੇਖਣਾ ਹੈ, ਉਸੇ ਡਾਕਟਰ ਨੇ ਵੇਖਣਾ ਹੈ। ਹਾਂ ਪੁੱਤ, ਕੋਈ ਗੱਲ ਨਹੀਂ, ਆਂਦੇ ਆ ਨਾ ਮੈਂ ਉਡੀਕ ਕੇ ਜਾਨੀ। ਤੂੰ ਵੀ ਪੁੱਤ ਆਪਣੇ ਘਰ ਆਰਾਮ ਨਾਲ ਟਾਈਮ ਨਾਲ ਪਹੁੰਚ। ਤੇਰਾ ਪਿਓ ਹੈ, ਤੇਰੀ ਮਾਂ ਹੈ, ਆਪਣੇ ਬੰਦੇ ਨਾਲ ਰਾਜੀ ਖੁਸ਼ੀ ਰਹਿ।
ਹਾਂਜੀ
ਜਿਹੜਾ ਬਾਅਦ ਦਾ ਕੰਮ ਹੈ ਨਾ, ਕੋਈ ਨੀ ਭੈਣ ਜੀ, ਮੈਂ ਆਪੇ ਵੇਖ ਲਾਂਗੀ ਅੱਗੇ ਹੋ ਕੇ। ਸਾਰਾ ਕੁਝ ਤਾਂ ਸੇਵਕ ਨੇ ਕਰਤਾ ਹੈ। ਬੜੇ ਕਰਮਾਂ ਵਾਲੇ ਸੱਚੀ ਤੁਹਾਨੂੰ ਇਹੋ ਜਿਹਾ ਪੁੱਤ ਰੱਬ ਨੇ ਦਿੱਤਾ ਹੈ, ਜਾਂ ਬੜੇ ਨਸੀਬ ਵਾਲਾ ਕਿ ਉਹਨੇ ਤੁਹਾਡੀ ਕੁੱਖ ਚੋਂ ਜਨਮ ਲਿੱਤਾ ਹੈ। ਹਰ ਗੱਲੋਂ ਤੁਹਾਡੀ ਵਡਿਆਈ ਬਣਦੀ ਹੈ।
ਨਹੀਂ ਭੈਣ ਜੀ, ਸਾਡੀ ਕਾਹਦੀ ਵਡਿਆਈ, ਇਹ ਤੇ ਰੱਬ ਆ ਜਿਹਨੇ ਨੂੰ ਇੰਨੀ ਚੰਗੀ ਮੱਤ ਪਾਈ ਆ ਤੇ ਉਹ ਇੰਨੇ ਚੰਗੇ ਕੰਮ ਕਰਨ ਦਿਆ ਵਾ।
ਮਾਂ-ਬਾਪ ਦਾ ਜਿਹੜਾ ਹੁੰਦਾ ਨਾ ਖੂਨ, ਕਿਤੇ ਨਾ ਕਿਤੇ ਬੱਚੇ 'ਚ ਨਜ਼ਰ ਆ ਜਾਂਦਾ ਹੈ। ਤੁਸੀਂ ਆਪ ਚੰਗੇ ਹੋ ਨਾ, ਇਸੇ ਲਈ ਤੁਹਾਡੀ ਔਲਾਦ ਚੰਗੀ ਹੈ। ਕਿਤੇ ਨਾ ਕਿਤੇ ਮੈਂ ਗਲਤ ਸੀ ਨਾ, ਐਸੇ ਲਈ ਹਰਪ੍ਰੀਤ 'ਚ ਵੀ ਉਹ ਚੀਜ਼ਾਂ ਸੀ। ਮੈਂ ਸੱਚ ਤੋਂ ਹੁਣ ਨਹੀਂ ਬੇਟਾ ਕਦੀ ਮੂੰਹ ਮੋੜਾਂਗੀ, ਜਿੱਥੇ ਸੱਚ ਉੱਥੇ ਸੱਚ।
ਚਲ ਛੱਡੋ ਭੈਣ ਜੀ, ਪੁਰਾਣੀਆਂ ਗੱਲਾਂ ਕਰਕੇ ਕਿਉਂ ਆਪ ਵੀ ਦੁਖੀ ਹੋਣਾ, ਤੇ ਸਿਮਰਤ ਵੀ ਤੁਹਾਨੂੰ ਪਤਾ ਵਾ ਇਸ ਹਾਲਤ 'ਚ ਰਿਹਾ।
ਮੈਂ ਨਾ ਸਿਰਫ ਤੁਹਾਨੂੰ ਇਹ ਕਹਿਣਾ ਸੀ ਕਿ ਮੈਨੂੰ ਨਾ ਹੁਣ ਸਮਝ ਨਹੀਂ ਆਉਂਦੀ ਵੀ ਅਸੀਂ ਹਰਮਨ ਦਾ ਕੀ ਕਰੀਏ, ਉਹ ਅਸੀਂ ਆਪਣੇ ਘਰ ਕਿਵੇਂ ਰੱਖੀਏ ਕੁੜੀ ਨੂੰ। ਉਹਦੀ ਵੀ 10 ਸਾਲ ਦੀ ਕੁੜੀ ਹੈ ਪੁੱਤ, ਤੈਨੂੰ ਪਤਾ ਹੈ। ਚਲੋ ਰੋਟੀ ਤੋਂ ਕੋਈ ਕਿਸੇ ਤੋਂ ਥੁੜਿਆ ਨਹੀਂ, ਜਿੱਥੇ ਦੋ ਖਾਣੇ ਉੱਥੇ ਚਾਰ ਮੈਂਬਰ ਹੋਰ ਖਾ ਲੈਣ। ਸੌ ਖਰਚੇ ਨੇ, ਅਸੀਂ ਉਹਦੇ ਖਰਚੇ ਕਿਵੇਂ ਪੂਰੇ ਕਰਾਂਗੇ?
ਵੇਖੋ ਭੈਣ ਜੀ, ਉਹ ਕਿਹੜੀ ਅਨਪੜ੍ਹ ਆ, ਪੜ੍ਹੀ ਲਿਖੀ ਆ। ਆਪਾਂ ਉਹਨੂੰ ਕਿਤੇ ਜੌਬ ਤੇ ਲਵਾਉਂਦੇ ਆ, ਕੋਈ ਨਹੀਂ ਕਰਦੇ ਆਪਾਂ ਇਸ ਚੀਜ਼ ਦਾ ਮਸਲਾ ਹੱਲ ਕਰਦੇ ਆ।
ਤੇ ਹੈ ਹਾਂ, ਵੇਖਿਆ ਨਾ, ਸਲਾਹ ਕੀਤਿਆਂ ਹੀ ਮਸਲਾ ਹੱਲ ਨਿਕਲਦਾ। ਇਹ ਗੱਲ ਤਾਂ ਤੁਹਾਡੀ ਸਹੀ ਹੈ।
ਤੇ ਕੋਈ ਨਹੀਂ, ਬਾਕੀ ਜਿੰਨਾ ਚਿਰ ਸਾਥ ਦਿੱਤਾ ਜਾਊਗਾ ਆਪਾਂ ਰਵਾਂਗੇ, ਰਹੇਗੀ, ਕੋਈ ਗੱਲ ਨਹੀਂ ਸਾਡੇ।
ਘਰ ਮੈਂ ਆਪਣੇ ਰੱਖ ਲੂੰਗੀ। ਹਾਂ, ਨਾਲ ਮੇਰੇ ਘਰ ਚ ਕਿਹੜੇ ਇੰਨੇ ਜੀ ਹੈਗੇ ਨੇ, ਮੈਨੂੰ ਵੀ ਕੋਈ ਸਾਥ ਹੋ ਜਾਏਗਾ, ਉਹ ਤਾਂ ਕੋਈ ਗੱਲ ਨਹੀਂ।
ਵੇਖੋ ਭੈਣ ਜੀ, ਨਹੀਂ ਹੋਰ ਕੁਛ ਨਾ, ਉਹਨੂੰ ਵੇਖਾਂਗੇ ਪਹਿਲੇ ਤੇ ਜੌਬ ਕਿੱਥੇ ਮਿਲਦੀ, ਕਿੱਥੇ ਉਹਨੂੰ ਲਾਗੇ ਪੈਂਦਾ। ਨਹੀਂ ਤੇ ਵੇਖੋ ਇਹਦੀ ਦਾਦੀ ਵਿਚਾਰੀ ਵੀ ਇਕੱਲੀ ਰਹਿੰਦੀ, ਉਹਨੂੰ ਸਹਾਰਾ ਹੋ ਜਾਊਗਾ।
ਇਹ ਤੇ ਗੱਲ ਹੈਗੀ ਹੈ,
ਹਨਾ, ਉਹਨਾਂ
ਹਾਂਜੀ।
ਪਰ ਸ਼ਹਿਰ ਰਹਿਣ ਵਾਲੀ, ਬਾਹਰ ਕੰਟਰੀਆਂ 'ਚ ਰਹਿਣ ਵਾਲੀ ਪਿੰਡ ਥਾਂ ਕਿੱਥੇ ਰਹੇਗੀ ਭੈਣ ਜੀ ਉਹ?
ਦੇ ਕੋਲ ਰਹਿ ਪਊਗੀ ਜੇ। ਮਜਬੂਰੀ ਸਭ ਕੁਝ ਕਰਾ ਦਿੰਦੀ ਭੈਣ ਜੀ।
ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ।
ਇਹ ਵੀ ਗੱਲ ਤੁਹਾਡੀ ਸਹੀ। ਨਾਲ ਉਹਦੀ ਕੁੜੀ ਨੂੰ
ਬਾਕੀ ਸਭ ਤੋਂ ਪਹਿਲਾਂ ਤੇ ਆਪਾਂ ਇਹ ਵੇਖਾਂਗੇ ਉਹਨੂੰ ਜੋਬ ਕਿੱਥੇ ਮਿਲਦੀ ਹੈ। ਤੁਹਾਡੇ ਲਾਗੇ ਪੈਂਦਾ ਘਰ ਜਾਂ ਸਾਡਾ ਪੈਂਦਾ ਵਾ, ਜਿੱਥੇ ਵੀ ਉਹਨੂੰ ਲਾਗੇ ਪਏਗਾ ਉੱਥੇ ਰਹਿ ਲੇਗੀ, ਕੋਈ ਗੱਲ ਨਹੀਂ ਭੈਣ ਜੀ।
ਆ ਤਾਂ ਤੇ ਕਰ ਲਾਂਗੇ। ਤੇ ਮੈਂ ਕਿਹਾ ਟਾਈਮ ਕੱਢੀਏ ਥੋੜਾ ਜਿਹਾ, ਇਹਦਾ ਪਹਿਲਾਂ ਵੇਖੋ, ਉਹ ਜਿਹੜੇ ਬਾਹਰ ਵਾਲੇ ਨਹੀਂ ਆਏ ਜਿਨ੍ਹਾਂ ਨੇ ਸਾਰਾ ਕੁਝ ਕਰਨਾ ਹੈ, ਉਹਨਾਂ ਦੀ ਕੁੜੀ ਤਾਂ ਹਸਪਤਾਲ ਦਾਖਲ ਪੱਕੀ ਹੋ ਗਈ ਹੈ।
ਹਾਂਜੀ।
ਉਹ ਕਹਿੰਦੇ ਉੱਠਦੀ ਨਹੀਂ, ਸੁੱਧ ਬੁੱਧ ਤੋਂ ਚਲ ਗਈ ਹੈ।
ਅੱਛਾ।
ਹਾਂ, ਕਹਿੰਦੇ ਆਈ ਤਾਂ ਸੀ, ਉਹ ਕਹਿੰਦੀ ਗੱਲ ਕਰਨੀ ਹੈ, ਪਰ ਉਹਨੂੰ ਕੁਝ ਹੋ ਗਿਆ ਹੈ। ਵਿਚਾਰੇ ਬੜੇ ਝਟਕੇ ਚ ਹੈਗੇ ਨੇ।
ਸੇਵਕ ਨੇ ਨਾ ਮੈਨੂੰ ਪਹਿਲਾਂ ਹੀ ਇਹ ਗੱਲ ਦੱਸੀ ਸੀ ਕਿ ਸਿਮਰਤ, ਮੈਂ ਜ਼ਿਆਦਾ ਗੱਲ ਨਹੀਂ ਉਹਦੇ ਗਾੜੀ ਖੋਲ ਕੇ ਰੱਖਦਾ ਕਿਉਂਕਿ ਉਹ ਦਿਲ ਬਹੁਤ ਹੌਲੇ ਵਾਲੀ ਆ।
ਹਾਂ, ਸਮਝ ਨਹੀਂ ਆਉਂਦੀ ਮੈਨੂੰ। ਬਸ ਸੇਵਕ ਨੇ ਇੰਨੀ ਕੁ ਗੱਲ ਹੋਈ, ਕਹਿੰਦਾ ਜਦੋਂ ਆਉਣ ਲੱਗਾ ਸੀ ਨਾ ਉਦੋਂ ਹੀ ਉੱਥੇ ਰੋਣਾ ਸ਼ੁਰੂ ਕਰ ਗਈ, ਸੇਵਕ ਛੱਡ ਕੇ ਨਾ ਜਾਓ।
ਹਾਂ।
ਤੇ ਸੇਵਕ ਨੇ ਉਦੋਂ ਦੱਸਿਆ ਕਿ ਮੈਂ ਤਾਂ ਖੁਦ ਘਰ-ਬਾਰ ਵਾਲਾ ਭਾਈ, ਤੂੰ ਮੇਰੇ ਬਾਰੇ ਕੀ ਸੋਚ ਕੇ ਬਹਿ ਗਈ ਹੈ।
ਘਰ ਬਾਰ ਵਾਲਾ।
ਚਲੋ ਜਨਾਨੀ ਜਾਤ ਮਨ ਹਲਕਾ ਕਰ ਗਈ ਹੋਣੀ ਹੈ। ਚਲੋ ਫਿਰ ਮੇਰਾ ਬਹਿਣ ਦਾ ਤਾਂ ਫਾਇਦਾ ਨਹੀਂ, ਫਿਰ ਮੈਂ ਨਿਕਲਾਂ ਸ਼ਹਿਰ ਨੂੰ, ਉਹ ਵੀ ਉੱਥੇ ਇਕੱਲੇ ਹੈਗੇ ਨੇ, ਹਸਪਤਾਲ ਜਾਣਾ ਪੈਣਾ ਮੈਂ। ਫਿਰ ਮੈਂ ਉਧਰ ਹੀ ਮੈਂ ਕਚਹਿਰੀ ਨਿਕਲ ਜਾਵਾਂਗੀ।
ਹਾਂਜੀ।
ਠੀਕ ਹੈ, ਤੇ ਮੈਂ ਸੇਵਕ ਨਾਲ ਫੋਨ ਤੇ ਗੱਲ ਕਰਾਂਗੀ।
ਹਾਂਜੀ।
ਜ਼ਰੂਰ ਭੈਣ ਜੀ।
ਠੀਕ ਹੈ, ਮੈਂ ਇੰਨਾ ਕੰਮ ਜ਼ਰੂਰ ਕਰਾਂਗੀ, ਆਪ ਹੀ ਮਾਸੀ ਉਹਨਾਂ ਨੂੰ ਕਵਾਂਗੀ ਲੈ ਕੇ ਆ ਜਾਣਗੇ।
ਹਾਂਜੀ।
ਠੀਕ ਹੈ, ਜਿਉਂਦੀ ਵਸਦੀ ਰਹਿ ਪੁੱਤ, ਕਰਮਾਂ ਵਾਲੀ ਉਹ ਮਾਵਾਂ ਜਿਹਨੇ ਤੈਨੂੰ ਜਨਮ ਦਿੱਤਾ। ਚੰਗਾ ਭੈਣ ਜੀ, ਮੈਂ ਚੱਲਾਂ ਫਿਰ ਹੁਣ।
ਨਹੀਂ ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲਿਆਉਣੀ, ਚਾਹ ਪੀ ਕੇ ਚੱਲ ਜਾਓ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਲੇਟ ਹੋ ਜਾਂਗੇ, ਮੁੜ ਕੇ ਕਚਹਿਰੀ ਬੰਦ ਹੋ ਜਾਏਗੀ। ਮੈਂ ਕਚਹਿਰੀ ਪਹੁੰਚ ਜਾਵਾਂਗੀ ਆਪੇ ਹੀ। ਠੀਕ ਹੈ।
ਹਾਂਜੀ।
ਫਿਰ ਉਹਨਾਂ ਦੇ ਨਾਲ ਹੀ ਇੱਥੇ ਆ ਜਾਓ ਸੇਵਕ ਉਹਨਾਂ ਦੇ।
ਚਲੋ ਮੈਂ ਆ ਜਾਵਾਂਗੀ।
ਸਾਰੇ ਇੱਥੇ ਹੀ ਆ ਜਾਓ ਪਹਿਲਾਂ, ਠੀਕ ਹੈ।
ਆ ਜਾਵਾਂਗੀ, ਠੀਕ ਹੈ ਜੀ, ਠੀਕ ਹੈ। ਚੰਗਾ ਪੁੱਤ।